ਮੰਮੀ, ਮੈਂ ਕਰ ਲਈ ਧਰਨੇ ਦੀ ਤਿਆਰੀ। ਖੇਤੀਬਾੜੀ ਮੰਤਰੀ ਦਾ ਜਿਹੜਾ ਪਿੰਡ ਆ ਖੁੱਡੀਆਂ, ਉੱਥੇ ਲਾਉਣਾ ਹੁਣ ਅਸੀਂ ਧਰਨਾ। ਤੇ ਆਹ ਦੋ ਪਰਨੇ ਲੈ ਕੇ ਚੱਲਿਆ ਮੈਂ। ਜਦ ਮੈਂ ਪਹਿਲਾਂ ਧਰਨਾ ਲਾਇਆ ਸੀ, ਆਹ ਹਰੇ ਪਰਨੇ ਨਾਲ ਲਾਇਆ ਸੀ, ਉਦੋਂ ਮੈਨੂੰ ਕਈ ਕਮੈਂਟਾਂ 'ਚ ਕਿਹਾ ਸੀ ਕਿ ਭਾਈ ਆਹ ਕਾਮਰੇਡਾਂ ਦਾ ਧ- ਤੂੰ ਪਰਨਾ ਕਿਉਂ ਬੰਨੀ ਫਿਰਦਾ, ਇਹਨੂੰ ਲਾਹ ਦੇ, ਕਹਿੰਦੇ ਕੇਸਰੀ ਪਰਨਾ ਬੰਨ੍ਹ। ਹੁਣ ਮੈਂ ਕੇਸਰੀ ਪਰਨਾ ਬੰਨ੍ਹ ਕੇ ਵੀ ਉੱਥੇ ਬੈਠੂ, ਦੇਖਦਾ ਕਿੰਨੀ ਕੁ ਦੁਨੀਆ ਆਉਂਦੀ ਆ, ਕਿੰਨੇ ਕੁ ਪੰਜਾਬ ਦੇ ਨੌਜਵਾਨ, ਕਿੰਨੇ ਕੁ ਪੰਜਾਬ ਦੇ ਵਾਸੀ ਆਉਣਗੇ ਸਾਡੇ ਨਾਲ। ਕਿਸਾਨ ਅੰਦੋਲਨ ਦੌਰਾਨ ਸਾਢੇ ਸੱਤ ਸੌ ਕਿਸਾਨਾਂ ਮਜ਼ਦੂਰਾਂ ਦੀ ਜਾਨ ਗਈ ਸੀ। ਉਹਨਾਂ ਵਿੱਚੋਂ ਤਿੰਨ ਸੌ ਛੱਬੀ ਨੂੰ ਪਿਛਲੀ ਸਰਕਾਰ ਨੌਕਰੀ ਦੇ ਗਈ, ਬਾਕੀਆਂ ਦੇ ਪਰਿਵਾਰ ਚਾਰ ਸੌ ਅੱਜ ਦਰ ਦਰ ਧੱਕੇ ਖਾਂਦੇ ਆ, ਕੋਈ ਸੁਣਵਾਈ ਨਹੀਂ। ਭਗਵੰਤ ਮਾਨ ਨੂੰ ਦੋ ਸਾਲ ਹੋ ਗਏ ਮੁੱਖ ਮੰਤਰੀ ਬਣੇ ਨੂੰ। ਤੇਲੰਗਾਨਾ ਦਾ ਤਿੰਨ ਤਿੰਨ ਲੱਖ ਮੁਆਵਜ਼ਾ ਦੋ ਢਾਈ ਸੌ ਪਰਿਵਾਰਾਂ ਦਾ ਅੱਜ ਤੱਕ ਆਇਆ ਨਹੀਂ, ਜਿਹੜਾ ਬਾਈ ਮਈ ਦੋ ਹਜ਼ਾਰ ਬਾਈ ਨੂੰ ਮਿਲਿਆ ਸੀ। ਸੋ ਹੁਣ ਉਹਨਾਂ ਨੂੰ ਚੰਗੀ ਤਰ੍ਹਾਂ ਵਕਤ ਪਾ ਕੇ ਆਵਾਂਗੇ ਸਰਕਾਰਾਂ ਨੂੰ, ਮਾੜੀਆਂ ਨੂੰ। ਇਹ ਬਹੁਤ ਲਾਰੇ ਲਾਉਂਦੀਆਂ ਨੇ, ਬਹੁਤ ਝੂਠ ਬੋਲਦੀਆਂ ਨੇ। ਅਤੇ ਲੋਕਾਂ ਨੂੰ ਵੀ ਮੈਂ ਇਹੀ ਅਪੀਲ ਕਰਨੀ ਚਾਹੁੰਦਾ, ਜਿਹੜੇ ਕਹਿੰਦੇ ਬਾਰ-ਬਾਰ ਤੁਸੀਂ ਧਰਨੇ ਲਾ ਲੈਂਦੇ ਹੋ, ਕਿਉਂ ਲਾਉਂਦੇ ਹੋ? ਧਰਨਾ ਲਾਉਣ ਦੀ ਸਾਡੀ ਵਜ੍ਹਾ ਕਿਉਂਕਿ ਸਰਕਾਰਾਂ ਨਿਕੰਮੀਆਂ ਨਕਾਰੀਆਂ ਨੇ, ਸਾਨੂੰ ਲਾਰੇ ਲਾ ਕੇ ਮੁੱਕਰ ਜਾਂਦੀਆਂ ਨੇ, ਕੋਈ ਇਹ ਹੱਲ ਨਹੀਂ ਕਰਦੀਆਂ ਹੈਗੀਆਂ। ਸੋ ਹੁਣ ਸਾਡੀ ਆਰ ਪਾਰ ਦੀ ਜੰਗ ਆ ਭਗਵੰਤ ਮਾਨ ਨਾਲ, ਝਾੜੂ ਪਾਰਟੀ ਨਾਲ। ਸੋ ਅਸੀਂ ਹੁਣ ਖਾਲੀ ਹੱਥ ਤਾਂ ਮੁੜਦੇ ਨਹੀਂ ਹੈਗੇ। ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਸਾਰਿਆਂ ਨੂੰ ਅਪੀਲ ਆ ਕਿ ਜ਼ਰੂਰ ਆਓ ਖੁੱਡੀਆਂ ਪਿੰਡ ਖੇਤੀਬਾੜੀ ਮੰਤਰੀ ਦੇ ਕੱਲ੍ਹ।